ਸਭ ਨਾਲੋਂ ਉੱਚੀ ਸਿੱਧ ਜੋਗੀ ਤੇਰੀ ਸ਼ਾਨ ਏ। ਸਭ ਨਾਲੋਂ ਉੱਚੀ ਸਿੱਧ ਜੋਗੀ ਤੇਰੀ ਸ਼ਾਨ ਏ। ਗੁਣ ਗਾਵਾਂ ਨਿਤ ਤੇਰੇ, ਸ਼ਾਹ ਤਲਾਈਆਂ ਵਾਲਿਆ, ਸ਼ਾਹ ਤਲਾਈਆਂ ਵਾਲਿਆ, ਕਰਨੇ ਦਰਸ਼ਨ ਤੇਰੇ।
ਸੋਹਣਾ ਮੇਰੇ ਜੋਗੀ ਦਾ ਹੱਥ ਪਾ ਕੇ ਜਿਹੜੇ ਬਹਿੰਦੇ ਨੇ।
ਦਿੱਤਾ ਬਾਬਾ ਜੀ ਨੇ ਹੋਵੇ ਤੇਰੀ ਸ਼ਾਨ ਏ। ਸਭ ਨਾਲੋਂ ਉੱਚੀ ਸਿੱਧ ਜੋਗੀ ਤੇਰੀ ਸ਼ਾਨ ਏ। ਗੁਣ ਗਾਵਾਂ ਨਿਤ ਤੇਰੇ।
ਚੇਤ ਦੇ ਮਰਾਠੀ ਚੱਲ ਰਿਹਾ ਜੀ। ਚੇਤ ਦਾ ਚਾਲਾ ਬਾਬਾ ਜੀ ਦਾ ਚੱਲ ਰਿਹਾ। ਬਾਬਾ ਜੀ ਦਾ ਚਾਲਾ ਚੇਤ ਦਾ। ਬਾਬਾ ਜੀ ਦਾ ਲੰਗਰ ਛਕ ਕੇ ਜਾਓ ਜੀ ਭਰਾ ਜੀ। ਵੀਰਾ ਜੀ ਲੰਗਰ ਛਕ ਕੇ ਜੀ। ਰੋਕੋ ਵੀਰਾ ਜੀ, ਬੂਟਾ ਜੀ ਰੋਕੋ, ਲੰਗਰ ਛਕ ਕੇ ਵੀਰਾ ਜੀ। ਰੋਕੋ ਸਕੂਟੀ ਭਰਾ ਜੀ, ਲੰਗਰ ਛਕ ਕੇ।
ਜੈ ਬਾਬੇ ਦੀ। ਅੱਜ ਦਿਨ ਐਤਵਾਰ ਬਾਬਾ ਜੀ ਦਾ ਦਿਨ ਸੀ। ਅਸੀਂ ਪਿੰਡ ਵਾਸੀਆਂ ਨੇ, ਲਖਨਪਾਲ ਵਾਲਿਆਂ ਨੇ, ਸਾਰਿਆਂ ਦੇ ਯੋਗਦਾਨ ਦੇ ਨਾਲ ਪਿੰਡ ਲਖਨਪਾਲ ਵਿਖੇ ਬਾਬਾ ਜੀ ਦਾ ਲੰਗਰ ਲਗਾਇਆ। ਫਗਵਾੜਾ ਤੋਂ ਨਕੋਦਰ ਰੋਡ ਤੇ ਪੰਡਤ ਆਸਾਰਾਮ ਦੇ ਖੂਹ ਤੇ ਸੁਖਦੇਵ ਕੁਮਾਰ ਤੋਤੀ ਤੇ ਬਾਕੀ ਦੇ ਸਾਰਿਆਂ ਨੇ ਸਹਿਯੋਗ ਕਰਕੇ ਇਹ ਲੰਗਰ ਲਗਾਇਆ ਬਾਬਾ ਜੀ ਦਾ। ਚੇਤ ਦੇ ਚਾਲਿਆਂ ਦੇ ਵਿੱਚ ਬਾਬਾ ਜੀ ਦਾ ਗੁਣਗਾਨ ਕੀਤਾ। ਸਾਰੀ ਸੰਗਤ ਨੇ, ਰਾਹਗੀਰਾਂ ਨੇ ਜ਼ਿਆਦਾ ਲੰਗਰ ਦਾ ਆਨੰਦ ਮਾਣਿਆ ਤੇ ਬਾਬਾ ਜੀ ਦੀ ਜੈ ਜੈਕਾਰ ਕੀਤੀ। ਪਿੰਡ ਲਖਨਪਾਲ ਵਾਸੀ ਸਾਰੇ ਹੁੰਮ ਹੁਮਾ ਕੇ ਲੰਗਰ ਦੇ ਵਿੱਚ ਸੇਵਾ ਕੀਤੀ ਤੇ ਲੰਗਰ ਛਕਿਆ। ਰਸਤੇ ਵਿੱਚ ਜਾਂਦੀਆਂ ਸੰਗਤਾਂ ਨੂੰ ਸਾਰਿਆਂ ਨੇ ਬੜੇ ਪਿਆਰ ਨਾਲ ਰੋਕਿਆ ਤੇ ਉਹਨਾਂ ਨੂੰ ਬਿਠਾ ਕੇ ਬੜੇ ਅਦਬ ਦੇ ਨਾਲ ਲੰਗਰ ਛਕਾਇਆ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਹਰ ਸਾਲ ਕੋਸ਼ਿਸ਼ ਕਰਾਂਗੇ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਹਰ ਸਾਲ ਲਾਇਆ ਜਾਊਗਾ ਤੇ ਬਾਬਾ ਜੀ ਦੇ ਜਿਹੜੇ ਚਰਨਾਂ ਦੇ ਵਿੱਚ ਮੱਥਾ ਟੇਕਿਆ ਜਾਊਗਾ। ਜੈ ਬਾਬਾ ਜੀ, ਜੈ ਬਾਬਾ ਜੀ।